ਜੇ ਅਸੀਂ ਕਮਾ ਕੇ ਦੇਣਾ ਹੈ, ਜੇ ਸਾਡਾ ਕਾਰੋਬਾਰ ਬਚੇਗਾ ਤੇ ਕਮਾਈ ਕਰਕੇ ਦੇਵਾਂਗੇ। ਜੇ ਸਾਡਾ ਕਾਰੋਬਾਰ ਬਚੇਗਾ ਤੇ ਅਸੀਂ ਦੁੱਧ ਦੀ ਸਪਲਾਈ ਕਰਾਂਗੇ। ਜੋ ਹਾਲਾਤ ਬਣੇ ਹੋਏ ਨੇ, ਸਾਨੂੰ ਤਾਂ ਸਾਡਾ ਕਾਰੋਬਾਰ ਬਚਦਾ ਮਹਿਸੂਸ ਨਹੀਂ ਹੋ ਰਿਹਾ।
ਨਾ ਸਾਡੇ ਕੋਲੇ ਤੂੜੀ ਲਾਹਣ ਲਈ ਜਗ੍ਹਾ, ਨਾ ਸਾਡੇ ਕੋਲੇ ਦਾਣਾ ਰੱਖਣ ਲਈ ਜਗ੍ਹਾ, ਨਾ ਅੰਦਰ ਨਾ ਬਾਹਰ। ਠੀਕ ਆ ਜੀ, ਬੰਦੇ ਸਾਡੇ ਲੇਬਰ ਆ, ਤੁਹਾਨੂੰ ਆ ਮੈਂ ਵੀਡੀਓ ਭੇਜਦਾ, ਦੇਖ ਲਓ ਤੁਸੀਂ।
ਇਹ ਡੇਅਰੀ ਕੰਪਲੈਕਸ ਸਰਕਾਰ ਨੇ ਵਸਾ ਕੇ, ਅਸੀਂ ਕੋਈ ਆਪਣੀ ਮਰਜ਼ੀ ਨਾਲ ਆ ਕੇ ਇੱਥੇ ਨਹੀਂ ਬੈਠੇ। ਸਰਕਾਰ ਨੇ ਸ਼ਹਿਰ ਚੋਂ ਸਾਨੂੰ ਜ਼ਬਰਦਸਤੀ ਉਠਾ ਕੇ ਇਹ ਡੇਅਰੀ ਕੰਪਲੈਕਸ ਬਣਾ ਕੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ, ਸਾਨੂੰ ਇੱਥੇ ਵਸਾਇਆ।
ਜਿਹੜਾ ਨੁਮਾਇੰਦਾ ਵਾ ਉਹ ਇਹੀ ਕਹਿ ਰਿਹਾ ਬਸ ਇੱਕ ਹਫ਼ਤੇ 'ਚ ਕੰਮ ਸ਼ੁਰੂ ਹੋ ਜਾਣਾ, ਇੱਕ ਹਫ਼ਤੇ 'ਚ ਕੰਮ ਸ਼ੁਰੂ ਹੋ ਜਾਣਾ, ਪਰ ਹੋ ਨਹੀਂ ਆ ਰਿਹਾ। ਹਾਲਾਤ ਤਾਂ ਸਾਡੇ ਮਾੜੇ ਨੇ। ਪਾਣੀ ETP plant ਫੇਰ ਵੀ ਨਹੀਂ ਸੰਭਾਲ ਰਹੇ। ਠੀਕ ਆ ਜੀ, ਇਹ ਜਿਹੜੀਆਂ ਡਰੇਨ ਸਿਸਟਮ ਬਣਿਆ, ਇਹ ਜਿਹੜਾ ETP ਪਲਾਂਟਾਂ ਦੇ ਵਿੱਚ ਪਾਣੀ ਆਣਾ ਸੀ ਉਹ ਆ ਨਹੀਂ ਰਿਹਾ, ਉਹ ਪਾਣੀ ਉਲਟਾ ਦਰਿਆ ਦੇ ਵਿੱਚ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗਿਣਤੀ ਘਟਣ ਦੇ ਅਸਾਰ ਨੇ, ਕੋਈ ਵਧੀਆ ਅਸਾਰ ਨਹੀਂ। ਜੇ ਆਪਾਂ ਇਦਾਂ ਹੀ ਪਸ਼ੂ ਪੰਜਾਬ ਚੋਂ ਘਟਾਈ ਜਾਵਾਂਗੇ ਤਾਂ ਆਪਾਂ ਦੁੱਧ ਕਿੱਥੋਂ ਲਵਾਂਗੇ, ਪਿਓਰਟੀ ਕਿੱਥੋਂ ਲਵਾਂਗੇ?
ਜੇ ਕੋਈ ਕਰਨਾ ਚਾਹੁੰਦਾ ਹੋਵੇ, ਅੱਜ ਤੁਸੀਂ ਦੇਖ ਲਓ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਪਾਸੇ ਮਰਜ਼ੀ ਚਲੇ ਜਾਓ, ਬਣੀਆਂ ਸੜਕਾਂ ਪੱਟ ਕੇ ਟੈਂਡਰ ਲਗਾ ਕੇ ਸੜਕਾਂ ਦੁਬਾਰਾ ਬਣਾਈਆਂ ਜਾ ਰਹੀਆਂ, ਫੁੱਟਪਾਥ ਬਣੇ ਹੋਏ ਤੋੜੇ ਜਾ ਰਹੇ, ਇੰਟਰਲਾਕ ਟਾਈਲਾਂ ਲੱਗ ਰਹੀਆਂ।
ਟੋਏ 'ਚ ਜਾਂਦਾ, ਦੂਜੇ ਤੋਂ ਤੀਜੇ ਖੂਹ 'ਚ ਜਾਂਦਾ। ਉਹ ਤੋਂ ਬਾਅਦ ਉੱਥੇ ਮਸ਼ੀਨ ਪੱਕੀ ਲੱਗੀ ਹੈ ਜਿਹੜੀ ਟਿੱਪਰ ਗੋਹਾ ਭਰਿਆ ਜਾਂਦਾ, ਟਿੱਪਰ ਚੱਕ ਚੱਕ ਭਰ ਭਰ ਕੇ ਲੈ ਕੇ ਜਾ ਰਹੇ ਨੇ ਜੀ।
ਕਿਸੇ ਕੰਪਨੀ ਨੂੰ ਦਿੱਤਾ ਗਿਆ ਜਿਨ੍ਹਾਂ ਨੇ ਗੋਹਾ ਚੁੱਕ ਕੇ ਲਿਜਾਣਾ। ਅੱਜ ਇੱਕ ਮਹੀਨਾ ਹੋ ਗਿਆ ਵਰਕ ਆਰਡਰ ਹੋਏ ਨੂੰ ਵੀ, ਲੇਕਿਨ ਉਹ ਕੰਪਨੀ ਗੋਹਾ ਚੁੱਕਣ ਨੂੰ ਤਿਆਰ ਨਹੀਂ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਅਜੇ ਹੈਪਕੋ ਕਹਿੰਦੇ ਟਰਾਇਲ ਚੱਲ ਰਹੇ ਨੇ। ਹੁਣ ਗੋਹੇ ਦਾ ਸਾਡਾ ਤੇ ਕਸੂਰ ਨਹੀਂ, ਜੇ ਚੱਕਣਾ ਕੰਪਨੀ ਨੇ ਤਾਂ ਸਾਡਾ ਉਹਦੇ 'ਚ ਕੀ ਕਸੂਰ?
ਇੱਕ ਮਹੀਨਾ ਸਵਾ ਮਹੀਨਾ ਹੋ ਗਿਆ, ਉਹਨਾਂ ਦਾ ਫਰਜ਼ ਬਣਦਾ ਨਾ ਗੋਹਾ ਚੱਕਣਾ। ਤਾਂ ਇਹ ਗੋਹੇ ਦੀ ਬਹੁਤ ਵੱਡੀ ਮਸਲਾ ਵਾ ਜਿਹੜਾ ਕਿ ਸਾਨੂੰ ਕਾਰਪੋਰੇਸ਼ਨ ਨੇ ਟੈਂਡਰ ਲਾ ਕੇ ਸਾਡਾ ਹੱਲ ਕਰਤਾ, ਠੀਕ ਆ, ਪਰ ਟੈਂਡਰ ਹੋ ਗਿਆ, ਪਰ ਗੱਲ ਇਹ ਆ ਨਾ ਜੀ, ਗੋਹਾ ਚੱਕ ਹੋਣਾ ਸ਼ੁਰੂ ਨਹੀਂ ਹੋਇਆ ਜਿਹੜਾ ਡੋਰ ਟੂ ਡੋਰ ਉਹਨਾਂ ਨੇ ਚੱਕਣਾ ਸੀ।
ਨਹੀਂ, ਮੀਟਿੰਗਾਂ ਬੜੇ ਹੱਥ ਪੈਰ ਅਸੀਂ ਜੋੜ ਲਏ, ਹਰ ਅਫਸਰ ਨੂੰ, ਹਰ ਨੁਮਾਇੰਦੇ ਨੂੰ, MLA ਸਾਹਿਬ ਨੂੰ ਵੀ ਚਲੇ ਗਏ, ਕਮਿਸ਼ਨਰ ਸਾਹਿਬ ਨੂੰ ਵੀ ਕਹਿ ਲਿਆ, ਸੰਤ ਸੀਚੇਵਾਲ ਜੀ ਕੋਲ, ਸੀਚੇਵਾਲ ਪਿੰਡ ਵੀ ਅਸੀਂ ਹੋ ਕੇ ਆਏ ਹਾਂ ਪਰਸੋਂ। ਬੇਨਤੀਆਂ ਕਰ ਕਰ ਥੱਕ ਗਏ ਹਾਂ, ਪਰ ਇਹਨਾਂ ਦੇ ਕੋਈ ਅਸਰ ਨਹੀਂ।
ਤਾਜਪੁਰ ਰੋਡ ਡੇਅਰੀ ਕੰਪਲੈਕਸ ਦੇ ਵਿੱਚ ਜ਼ਰੂਰਤ ਸੀ, ਜਿੱਥੇ ਬਾਇਓਗੈਸ ਪਲਾਂਟ ਹੀ ਹੈ ਨਹੀਂਗਾ। ਠੀਕ ਹੈ ਨਾ ਜੀ, ਵੀ ਤੁਸੀਂ ਪਹਿਲਾਂ ਇੱਧਰ ਸ਼ੁਰੂ ਕਰਨਾ ਚਾਹੀਦਾ ਸੀ। ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਜੀ। ਰੱਖ ਲਓ ਜੀ, ਜਦੋਂ ਮਰਜ਼ੀ ਟਾਈਮ ਦਿਓ, ਅਸੀਂ ਆਵਾਂਗੇ, ਕਿਉਂਕਿ ਅਸੀਂ ਮਹੀਨੇ ਦੇ ਵਿੱਚ ਵਿਧਾਇਕ ਸਾਹਿਬ ਕੋਲੇ ਮਹੀਨੇ 'ਚ 10 ਦਿਨ ਤਾਂ ਅਸੀਂ ਉਹਨਾਂ ਕੋਲੇ ਜਾਂਦੇ ਹਾਂ, ਆਪਣੀ ਅਰਜ਼ ਲੈ ਕੇ ਉਹਨਾਂ ਨੂੰ ਦੱਸਦੇ ਹਾਂ ਵੀ ਸਾਡਾ ਮੁਸ਼ਕਲਾਂ ਦਾ ਹੱਲ ਕਰਵਾਓ। ਠੀਕ ਆ ਜੀ, ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ, ਅਸੀਂ ਸਭ ਨੂੰ ਕਹੀ ਜਾ ਰਹੇ ਹਾਂ ਵੀ ਇਹਦਾ ਜ਼ਿੰਮੇਵਾਰ ਮੈਨੂੰ ਇਹ ਦੱਸ ਦਿਓ ਵੀ ਕੌਣ ਹੋਊ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਕਹਿੰਦੇ ਐ ਪੰਚਾਇਤ ਦਾ ਕਿਹਾ ਸਿਰ ਮੱਥੇ, ਪਰ ਪਤਨਾਲਾ ਉੱਥੇ ਦਾ ਉੱਥੇ। ਉਹੀ ਹਾਲ ਡੈਰੀ ਕੰਪਲੈਕਸ ਦਾ ਹੈ। ਤਾਜਪੁਰ ਰੋਡ ਦੀਆਂ ਡੈਰੀਆਂ ਵਾਲੇ ਆਪਣਾ ਕੰਮਕਾਰ ਛੱਡ ਕੇ ਪਲਾਇਨ ਕਰਨ ਲਈ ਤਿਆਰ ਹੈ। ਕਹਿੰਦੇ ਨੇ ਉਹ ਦਰ ਦੱਸ ਦਿਓ ਜਿੱਥੇ ਸਿਰ ਝੁਕਾ ਕੇ, ਜਿੱਥੇ ਕੋਈ ਮੰਨਤ ਮੰਗ ਕੇ ਅਸੀਂ ਆਪਣੀ ਫਰਿਆਦ ਦੱਸ ਸਕੀਏ। ਕਮਿਸ਼ਨਰ ਸਾਹਿਬ ਕੋਲ ਜਾਏ, ਮੇਅਰ ਸਾਹਿਬ ਕੋਲ ਜਾਏ, ਵਿਧਾਇਕ ਸਾਹਿਬ ਕੋਲ ਜਾਏ, ਰਾਊਂਡ ਟੇਬਲ ਮੀਟਿੰਗਾਂ ਕਰ ਲੀਆਂ, ਟੈਂਡਰ ਲਗਵਾ ਲਏ, ਪਰ ਹੱਲ ਕੋਈ ਨਹੀਂ। ਹੱਲ ਉਹੀ ਗੰਦਗੀ ਨਾਲ ਭਰੀਆਂ ਹੋਈਆਂ ਸੜਕਾਂ, ਗੋਹੇ ਨਾਲ ਲਿਬੜੇ ਹੋਏ ਸਾਰੇ ਪਾਸੇ। ਤੁਸੀਂ ਇਹ ਦੇਖ ਲਓ, ਪੈਰ ਤੁਹਾਨੂੰ ਦਿਖਾਈ ਦੇਣਗੇ, ਵਿੱਚ ਗਮਬੂਟ ਪਾ ਕੇ ਲੇਬਰ ਕੰਮ ਕਰਦੀ ਹੋਈ ਦਿਖਾਈ ਦੇਗੀ। ਔਰ ਪਸ਼ੂਆਂ ਦਾ ਤਾਂ ਇਹ ਹਾਲ ਹੈ ਕਿ ਉਹ ਬਸ ਇਸ ਚੀਜ਼ ਨੂੰ ਉਡੀਕ ਰਹੀਆਂ ਨੇ ਕਿ ਅੱਜ ਬਿਮਾਰੀ ਘਿਰੀ ਤੇ ਕੱਲ ਬਿਮਾਰੀ ਘਿਰੀ। ਡੈਰੀ ਵਾਲੇ ਉਡੀਕਦੇ ਨੇ ਕਿ ਪਤਾ ਨਹੀਂ ਅੱਜ ਸਰਕਾਰ ਸੁਣੇ ਤੇ ਕੱਲ ਸਰਕਾਰ ਸੁਣੇ, ਅੱਜ ਦੋ ਪੈਸੇ ਬਚਣ ਕਿ ਕੱਲ ਦੋ ਪੈਸੇ ਬਚਣ, ਪਰ ਹੱਲ ਕਿਤੇ ਵੀ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਮੇਰੇ ਨਾਲ ਡੈਰੀ ਕੰਪਲੈਕਸ ਦੇ ਤਮਾਮ ਡੈਰੀ ਸੰਚਾਲਕ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਤਜਿੰਦਰ ਜੀ ਤੋਂ ਕਰਦੇ ਆ। ਵੀਰਾ ਜੀ, ਕਹਿੰਦੇ ਨਾ ਕਿ ਸਭ ਤੋਂ ਉੱਚੀ ਲੋਕ ਜਿਹੜੇ ਹੁੰਦੇ ਨਾ, ਆਮ ਜਨਤਾ, ਵਪਾਰੀ ਜਾਂ ਫਿਰ ਜਿਹੜੇ ਲੋਕ ਕੰਮਕਾਰ ਕਰਨ ਵਾਲੇ ਹੁੰਦੇ ਆ, ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਤੁਸੀਂ ਰੀੜ੍ਹ ਦੀ ਹੱਡੀ ਹੋ, ਕਮਾ ਕੇ ਦੇਣਾ ਹੈ। ਪਰ ਤੁਹਾਡੀ ਹੀ ਨਹੀਂ ਸੁਣੀ ਜਾ ਰਹੀ।
ਕਮਲ ਜੀ, ਅਸੀਂ 1.5 ਸਾਲ ਤੋਂ ਤੁਹਾਡੇ ਸਾਹਮਣੇ ਤੁਸੀਂ ਵੀ ਦੇਖ ਰਹੇ ਹੋ, ਬੜੀ ਵੱਡੀ ਸਮੱਸਿਆ ਨਾਲ ਜੂਝ ਰਹੇ ਹਾਂ। ਜੇ ਅਸੀਂ ਕਮਾ ਕੇ ਦੇਣਾ ਹੈ, ਜੇ ਸਾਡਾ ਕਾਰੋਬਾਰ ਬਚੇਗਾ ਤੇ ਕਮਾਈ ਕਰਕੇ ਦੇਵਾਂਗੇ ਨਾ। ਜੇ ਸਾਡਾ ਕਾਰੋਬਾਰ ਬਚੇਗਾ ਤੇ ਅਸੀਂ ਦੁੱਧ ਦੀ ਸਪਲਾਈ ਕਰਾਂਗੇ ਨਾ। ਜੋ ਹਾਲਾਤ ਬਣੇ ਹੋਏ ਨੇ, ਸਾਨੂੰ ਤਾਂ ਸਾਡਾ ਕਾਰੋਬਾਰ ਬਚਦਾ ਮਹਿਸੂਸ ਨਹੀਂ ਹੋ ਰਿਹਾ। ਸਾਨੂੰ ਇੱਦਾਂ ਜਾਪਦਾ ਹੈ ਵੀ ਕਾਰਪੋਰੇਸ਼ਨ, ਪ੍ਰਸ਼ਾਸਨ ਇਹ ਚਾਹੁੰਦੇ ਨੇ, ਸਰਕਾਰਾਂ ਇਹ ਚਾਹੁੰਦੀਆਂ ਵੀ ਡੇਅਰੀ ਕੰਪਲੈਕਸ ਹੌਲੀ ਹੌਲੀ ਆਪ ਹੀ ਖਤਮ ਹੋ ਜਾਵੇ ਤੇ ਸਾਨੂੰ ਇਹਦੀ ਸਮੱਸਿਆ ਦਾ ਹੱਲ ਕਰਨਾ ਹੀ ਨਾ ਪਵੇ। ਨਹੀਂ ਤੇ ਦੁਨੀਆ 'ਚ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹਦਾ ਸਮੱਸਿਆ ਦਾ ਹੱਲ ਨਾ ਹੋਵੇ, ਜੇ ਕੋਈ ਕਰਨਾ ਚਾਹੁੰਦਾ ਹੋਵੇ। ਅੱਜ ਤੁਸੀਂ ਦੇਖ ਲਓ, ਸਾਰੇ ਸ਼ਹਿਰ ਦੇ ਵਿੱਚ ਜਿਹੜੇ ਪਾਸੇ ਮਰਜ਼ੀ ਚਲੇ ਜਾਓ, ਬਣੀਆਂ ਸੜਕਾਂ ਪੱਟ ਕੇ ਟੈਂਡਰ ਲਗਾ ਕੇ ਸੜਕਾਂ ਦੁਬਾਰਾ ਬਣਾਈਆਂ ਜਾ ਰਹੀਆਂ, ਫੁੱਟਪਾਥ ਬਣੇ ਹੋਏ ਤੋੜੇ ਜਾ ਰਹੇ, ਇੰਟਰਲਾਕ ਟਾਈਲਾਂ ਲੱਗ ਰਹੀਆਂ, ਡਿਵਾਈਡਰ ਬਣੇ ਹੋਏ ਤੋੜ ਕੇ ਨਵੇਂ ਨਵੇਂ ਬਣਾਏ ਜਾ ਰਹੇ ਨੇ, ਵਿਕਾਸ ਦਿਖਾਇਆ ਜਾ ਰਿਹਾ ਹੈ ਜਿਨ੍ਹਾਂ ਦੀ ਲੋੜ ਵੀ ਨਹੀਂ ਸੀ। ਜਿੱਥੇ ਲੋੜ ਹੈ, ਸਾਡੀ ਸਮਝ ਤੋਂ ਬਾਹਰ ਹੈ ਵੀ ਇਹ ਕੀ ਇਹ ਸਰਕਾਰ ਨੂੰ, ਇਹ ਇਲਾਕਾ ਐਮਐਲਏ ਨੂੰ, ਮੇਅਰ ਸਾਹਿਬ ਨੂੰ, ਕੌਂਸਲਰ ਨੂੰ ਦਿਖਾਈ ਨਹੀਂ ਦਿੰਦਾ।
ਅੱਜ ਸਾਡੀ ਜਨਤਾ ਦੇ ਲਈ ਤੁਹਾਡਾ ਸਹਿਯੋਗ ਜ਼ਰੂਰੀ ਹੈ ਕਿਉਂਕਿ ਤੁਹਾਡੇ ਕਾਰਨ, ਤੁਹਾਡੇ ਮਤਲਬ ਦੀ ਇਹ ਖਬਰ ਹੈ, ਤੁਹਾਡੇ ਘਰਾਂ ਤੱਕ ਇਹ ਦੁੱਧ ਪਹੁੰਚਣਾ ਹੈ। ਤੇਜਿੰਦਰ ਜੀ, ਸਭ ਤੋਂ ਪਹਿਲਾਂ ਆਮ ਜਨਤਾ ਨੂੰ ਆਪਾਂ ਇੱਥੇ ਦੀ ਮੁਸੀਬਤ, ਇੱਥੇ ਦੀ ਦਿੱਕਤ ਦੱਸ ਦਈਏ, ਪਰੇਸ਼ਾਨੀ ਹੈ ਕੀ ਹੈ?
ਪਰੇਸ਼ਾਨੀ ਇੱਥੇ ਦੀ ਦੋ ਪਰੇਸ਼ਾਨੀਆਂ ਜੀ, ਗੋਹੇ ਦੀ ਤੇ ਪਾਣੀ ਦੀ। ਇਹ ਡੇਅਰੀ ਕੰਪਲੈਕਸ ਸਰਕਾਰ ਨੇ ਵਸਾ ਕੇ, ਅਸੀਂ ਕੋਈ ਆਪਣੀ ਮਰਜ਼ੀ ਨਾਲ ਆ ਕੇ ਇੱਥੇ ਨਹੀਂ ਬੈਠੇ। ਸਰਕਾਰ ਨੇ ਸ਼ਹਿਰਾਂ ਚੋਂ ਸਾਨੂੰ ਜ਼ਬਰਦਸਤੀ ਉਠਾ ਕੇ ਇਹ ਡੇਅਰੀ ਕੰਪਲੈਕਸ ਬਣਾ ਕੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ, ਸਾਨੂੰ ਇੱਥੇ ਵਸਾਇਆ ਹੈ। ਸਾਡੇ ਸੀਵਰੇਜ ਪਾਣੀ ਦਾ ਹੱਲ ਸਾਰਾ ਸਰਕਾਰ ਨੇ ਕਰਨਾ ਸੀ। ਜਿੱਥੇ ਉਹਨਾਂ ਨੇ ਗੋਹਾ ਪਾਣੀ ਜਿੱਧਰ ਨੂੰ ਵਹਾਇਆ, ਉੱਧਰ ਹੀ ਚਲਾ ਗਿਆ, ਉੱਧਰ ਜਾਂਦਾ ਰਿਹਾ। ਹੁਣ ਸੰਤ ਸੀਚੇਵਾਲ ਜੀ ਵੱਲੋਂ ਕਿਹਾ ਜਾ ਰਿਹਾ ਵੀ ਦਰਿਆ 'ਚ ਪਾਣੀ ਨਹੀਂ ਪੈਣ ਦੇਣਾ ਮੈਂ ਗੋਹੇ ਵਾਲਾ, ਨਾ ਗੋਹਾ ਜਾਣ ਦੇਣਾ। ਬਿਲਕੁਲ ਕੋਈ ਗੱਲ ਨਹੀਂ ਜੀ, ਨਹੀਂ ਜਾਣਾ ਚਾਹੀਦਾ, ਪਰ ਸਾਡਾ ਹੱਲ ਤੇ ਸਰਕਾਰਾਂ ਨੇ ਕਰਨਾ ਨਾ। ਕੋਈ ਇੱਥੇ ਬਾਇਓ ਗੈਸ ਪਲਾਂਟ ਨਹੀਂ ਲਗਾਇਆ ਗਿਆ। ਟ੍ਰੀਟਮੈਂਟ ਪਲਾਂਟ ਜਿਹੜਾ ਲਗਾਇਆ ਗਿਆ ਹੈ, ਉਹਦੀ ਸਮਰੱਥਾ ਘੱਟ ਏ, ਉਹ ਪਾਣੀ ਝੱਲਦਾ ਹੀ ਨਹੀਂ। ਜਿਹੜੀਆਂ ਇੱਥੇ ਨਾਲੀਆਂ ਬਣਾਈਆਂ ਗਈਆਂ ਟ੍ਰੀਟਮੈਂਟ ਪਲਾਂਟ ਵੱਲ ਪਾਣੀ ਜਾਣ ਲਈ, ਉਹ ਸਾਰਿਆਂ ਦੀ ਢਾਲ ਪੁੱਠੀ ਏ। ਇਹ ਸਾਰੇ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਸੰਤ ਸੀਚੇਵਾਲ ਜੀ ਨੂੰ, ਸਭ ਨੂੰ ਪਤਾ ਵੀ ਇਹਦੀ ਢਾਲ ਪੁੱਠੀ ਏ, ਸੜਕਾਂ ਦਾ ਹਰ ਬੁਰਾ ਹਾਲ ਏ, ਇੱਥੇ ਪਾਣੀ ਨਹੀਂ ਉੱਧਰ ਪਹੁੰਚ ਰਿਹਾ, ਪਰ ਇਸ ਨੂੰ ਕੋਈ ਹੱਲ ਕਰਨ ਨੂੰ ਤਿਆਰ ਹੀ ਨਹੀਂ ਹੈ।
ਜਨਤਾ ਤੱਕ ਯਾਨੀ ਕਿ ਗੱਲ ਪਹੁੰਚਦੀ ਹੋਗੀ ਕਿ ਡੈਰੀ ਵਾਲਿਆਂ ਦਾ ਕੋਈ ਕਸੂਰ ਨਹੀਂ ਹੈ, ਇਸ ਕਰਕੇ ਇਹਨਾਂ ਦੇ ਉੱਤੇ ਉਂਗਲ ਚੱਕਣਾ ਜਾਇਜ਼ ਨਹੀਂ ਹੈ। ਇੱਕ ਜਿਹੜਾ ਉਂਗਲ ਤੁਹਾਡੇ ਤੇ ਚੱਕ ਸਕਦੇ ਹਾਂ ਆਪਾਂ, ਇਹ ਕਹਿ ਸਕਦੇ ਹਾਂ ਕਿ ਤੁਸੀਂ ਘੱਟੋ ਘੱਟ ਗੋਹਾ ਹੀ ਸਾਂਭ ਲਓ, ਇਹਦੀ ਬੇਕਦਰੀ ਨਾ ਕਰੋ, ਇਹਨੂੰ ਕਿਤੇ ਕੋਈ ਖਾਲ ਚ ਪਾ ਲਿਓ, ਡਰਮ ਚ ਪਾ ਲਿਓ, ਤੁਸੀਂ ਬਹਾਓ ਹੀ ਨਾ।
ਅਸੀਂ ਗੋਹਾ ਪਾ ਕੇ ਸੰਭਾਲ ਕੇ ਲੈ ਕੇ ਕਿੱਥੇ ਜਾਵਾਂਗੇ? ਗੋਹਾ ਕੰਜ਼ਿਊਮ ਕਿੱਥੇ ਕਰਾਂਗੇ ਅਸੀਂ? ਜੇ ਸਰਕਾਰ ਨੇ ਟੈਂਡਰ ਲਗਾਇਆ, ਸਾਨੂੰ ਕਹਿੰਦੇ ਨੇ ਤੁਹਾਡੇ ਹੱਲ ਲਈ ਅਸੀਂ ਟੈਂਡਰ ਲਗਾਇਆ ਹੈ। 8 ਕਰੋੜ ਰੁਪਈਆ ਸਾਲ ਦਾ ਕਾਰਪੋਰੇਸ਼ਨ ਨੇ ਟੈਂਡਰ ਲਗਾਇਆ ਹੈ, ਜਿਹੜਾ ਕਿਸੇ ਕੰਪਨੀ ਨੂੰ ਦਿੱਤਾ ਗਿਆ ਜਿਨ੍ਹਾਂ ਨੇ ਗੋਹਾ ਚੁੱਕ ਕੇ ਲਿਜਾਣਾ। ਅੱਜ ਇੱਕ ਮਹੀਨਾ ਹੋ ਗਿਆ ਵਰਕ ਆਰਡਰ ਹੋਏ ਨੂੰ ਵੀ, ਲੇਕਿਨ ਉਹ ਕੰਪਨੀ ਗੋਹਾ ਚੁੱਕਣ ਨੂੰ ਤਿਆਰ ਨਹੀਂ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ। ਅਜੇ ਹੈਬੋਵਾਲ ਕਹਿੰਦੇ ਟਰਾਇਲ ਚੱਲ ਰਹੇ ਨੇ। ਹੁਣ ਗੋਹੇ ਦਾ ਸਾਡਾ ਤੇ ਕਸੂਰ ਨਹੀਂ ਹੈ। ਜੇ ਚੱਕਣਾ ਕੰਪਨੀ ਨੇ ਹੈ ਤਾਂ ਸਾਡਾ ਉਹਦੇ 'ਚ ਕੀ ਕਸੂਰ ਹੈ?
ਅੱਛਾ, ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ, ਉਹ 'ਚ ਤੁਸੀਂ ਸਾਰੀਆਂ 'ਚ ਸਹਿਮਤੀ ਭਰਤੀ, ਸਾਨੂੰ ਇਹ ਵੀ ਮਨਜ਼ੂਰ ਹੈ, ਅਸੀਂ ਪਾਣੀ ਨਹੀਂ ਸਿੱਟਾਂਗੇ, ਇਹ ਵੀ ਮਨਜ਼ੂਰ ਹੈ, ਡੋਰ ਟੂ ਡੋਰ ਗੋਹਾ ਕਲੈਕਟ ਕਰਾਂਗੇ, ਇਹ ਵੀ ਮਨਜ਼ੂਰ ਹੈ। ਫਿਰ ਜਦ ਸਾਰਾ ਕੁਝ ਹੀ ਮਨਜ਼ੂਰ ਹੈ, ਰੇੜਕਾ ਕਿੱਥੇ ਹੈ?
ਰੇੜਕਾ ਹੁਣ ਇਹਨਾਂ ਨੂੰ ਪੁੱਛਿਆ ਜਾਵੇ ਜੀ, ਤੁਹਾਨੂੰ ਦੱਸਿਆ ਵੀ ਸਾਨੂੰ ਤਾਂ ਲੱਗਦਾ ਵੀ ਉਹ ਚਾਹੁੰਦੇ ਨੇ ਵੀ ਆਪੇ ਡੈਰੀਆਂ ਛੱਡ ਜਾਣ, ਨਾ ਰਹੇਗਾ ਬਾਂਸ।
ਨਹੀਂ, ਕੋਈ ਵਿਚਲਾ ਕੁਛ ਤਾਂ ਹੋਊਗਾ, ਕੋਈ ਕਿਤੇ ਕੋਈ ਚੋਰ ਮੋਰੀ ਲੱਭਦੇ ਫਿਰਦੇ ਆ ਜਾਂ ਤੁਹਾਡੇ ਬਿਜ਼ਨਸ ਖੋਹਣੇ ਆ।
ਨਹੀਂ, ਚੋਰ ਮੋਰੀਆਂ ਤਾਂ ਸਾਹਮਣੇ ਹੀ ਨੇ ਜੀ, ਚੋਰ ਮੋਰੀਆਂ ਲੱਭਣ ਦੀ ਲੋੜ ਕੀ ਹੈ ਜੀ? ਉਹ ਤਾਂ ਸਾਹਮਣੇ ਹੀ ਹੈਗੀਆਂ। ਡੋਰ ਟੂ ਡੋਰ ਗੋਹਾ ਚੱਕਣਾ ਜੀ, ਇਹਨਾਂ ਨੇ ਉਹਦੇ ਵਿੱਚ ਲਿਖਿਆ ਐਗਰੀਮੈਂਟ ਦੇ ਵਿੱਚ। ਜਦ ਕਿ ਇਹ ਸਾਡੀ ਸੋਚ ਮੁਤਾਬਕ ਇਹ ਚਾਹੁੰਦੇ ਨੇ ਤੰਗ ਕਰਕੇ ਇਹ ਸਾਨੂੰ ਕਹਿਣ ਜੀ ਗੋਹਾ ਜਿੱਥੇ ਕਹੋ ਅਸੀਂ ਆਪ ਹੀ ਛੱਡ ਆਵਾਂਗੇ। ਇਹ ਉਹਦੇ ਚੋਂ ਪੈਸੇ ਭਾਲਦੇ ਜੀ, ਹੋਰ ਪੈਸੇ ਇਹਨਾਂ ਦਾ ਢਿੱਡ ਨਹੀਂ ਭਰਦਾ ਉਹ ਟੈਂਡਰਾਂ ਨਾਲ, ਇਹ ਪੈਸੇ ਹੋਰ ਜ਼ਿਆਦਾ ਲੈਣੇ ਚਾਹੁੰਦੇ ਜੀ।
ਬਿਲਕੁਲ। ਅੱਛਾ ਪ੍ਰਧਾਨ ਜੀ, ਦਿੱਕਤ ਕਿੱਥੇ ਆ ਰਹੀ ਹੈ? ਆਪਾਂ ਮੁੱਕਦੀ ਗੱਲ ਕਰੀਏ, ਤੁਸੀਂ ਤਿਆਰ ਹੋ ਸਾਰੀਆਂ ਸ਼ਰਤਾਂ ਮੰਨਣ ਲਈ, ਫਿਰ ਦਿੱਕਤ ਕਿੱਥੇ ਹੈ? ਖੁੱਲ੍ਹ ਕੇ ਗੱਲ ਕਰਦੇ ਹਾਂ।
ਦੇਖੋ ਜੀ, ਗੱਲ ਇਹ ਆ, ਦਿੱਕਤਾਂ ਤਾਂ ਇਹ ਗੋਹੇ ਦੀ ਬਹੁਤ ਵੱਡੀ ਮਸਲਾ ਵਾ, ਜਿਹੜਾ ਕਿ ਸਾਨੂੰ ਕਾਰਪੋਰੇਸ਼ਨ ਨੇ ਟੈਂਡਰ ਲਾ ਕੇ ਸਾਡਾ ਹੱਲ ਕਰਤਾ, ਠੀਕ ਆ, ਪਰ ਟੈਂਡਰ ਹੋ ਗਿਆ, ਪਰ ਗੱਲ ਇਹ ਆ ਨਾ ਜੀ, ਗੋਹਾ ਚੱਕ ਹੋਣਾ ਸ਼ੁਰੂ ਨਹੀਂ ਹੋਇਆ, ਜਿਹੜਾ ਡੋਰ ਟੂ ਡੋਰ ਉਹਨਾਂ ਨੇ ਚੱਕਣਾ ਸੀ। ਜਦ ਤੱਕ ਗੋਹਾ ਚੱਕ ਨਹੀਂ ਹੁੰਦਾ, ਉਨੀ ਦੇਰ ਗੋਹੇ ਦਾ ਹੱਲ ਨਹੀਂ ਹੋਣਾ।
ਜਿਹੜਾ ਪਾਣੀ ਆ, ਠੀਕ ਆ ਜੀ, ਇਹ ਕਹਿੰਦੇ ਤੁਸੀਂ ਜ਼ਿਆਦਾ ਵੇਸਟ ਕਰਦੇ ਹੋ। ਮੈਂ ਕਹਿੰਦਾ ਵੀ ਮੈਨੂੰ ਦੱਸੋ, ਕਿਸੇ ਬੰਦੇ ਦਾ ਦਿਮਾਗ ਖਰਾਬ ਆ? ਜੇ ਘਰੇ ਕੋਈ ਇੱਕ ਬਾਲਟੀ ਨਾਲ ਨਹਾਉਂਦਾ, ਬਾਅਦ ਦੇ ਵਿੱਚ ਕੋਈ ਚਾਰ ਬਾਲਟੀਆਂ ਪਾਣੀ ਦੀਆਂ ਬਗੈਰ ਮਤਲਬੋਂ ਡੋਲੂਗਾ? ਠੀਕ ਆ ਜੀ, ਨਵੰਬਰ ਮਹੀਨੇ ਤੋਂ ਲੈ ਕੇ ਵਿਸਾਖੀ ਤੱਕ ਅਸੀਂ ਪਸ਼ੂ ਨਵਾਉਂਦੇ ਨਹੀਂ। ਪਾਣੀ ਤਾਂ ਵੈਸੇ ਹੀ ਲਾਗਤ ਘਟ ਗਈ। ਹੁਣ ਤਾਂ ਸਿਰਫ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਆ। ਠੀਕ ਆ ਜੀ, ਪਾਣੀ ਪਿਲਾਇਆ ਜਾਂਦਾ ਵਾ। ਹੁਣ ਤਾਂ ਲਾਗਤ ਹੀ ਹੈ ਨਹੀਂ ਗੀ। ਪਾਣੀ ਈਟੀਪੀ ਪਲਾਂਟ ਫੇਰ ਵੀ ਨਹੀਂ ਸੰਭਾਲ ਰਹੇ। ਠੀਕ ਆ ਜੀ, ਇਹ ਜਿਹੜੀਆਂ ਡਰੇਨ ਸਿਸਟਮ ਬਣਿਆ, ਇਹ ਜਿਹੜਾ ਈਟੀਪੀ ਪਲਾਂਟਾਂ ਦੇ ਵਿੱਚ ਪਾਣੀ ਆਣਾ ਸੀ, ਉਹ ਆ ਨਹੀਂ ਰਿਹਾ। ਉਹ ਪਾਣੀ ਉਲਟਾ ਦਰਿਆ ਦੇ ਵਿੱਚ ਜਾ ਰਿਹਾ।
ਤੁਸੀਂ ਜਦੋਂ ਇਹ ਬਣੇ ਸੀਗੇ, ਉਦੋਂ ਕਿਉਂ ਨਹੀਂ ਸਵਾਲ ਚੱਕਿਆ ਕਿ ਇਹਦਾ ਦੀ ਕੈਪੈਸਿਟੀ ਨਹੀਂ ਉਸ ਹਿਸਾਬ ਨਾਲ ਜਿੰਨਾ ਇੱਥੇ ਲੋਡ ਹੈਗਾ?
ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਇਹ ਕੀ ਚੀਜ਼ ਬਣ ਰਹੀ ਆ, ਕਿਸ ਵਾਸਤੇ ਬਣ ਰਹੀ ਆ। ਇਹ ਸਾਨੂੰ ਕਿਹਾ ਗਿਆ ਤੁਹਾਡੇ ਗੋਹੇ ਪਾਣੀ ਦਾ ਹੱਲ ਲਈ ਇਹ ਬਣਾਏ ਗਏ, ਤੁਹਾਡਾ ਗੋਹੇ ਪਾਣੀ ਦਾ ਇੰਤਜ਼ਾਮ ਹੋ ਰਿਹਾ, ਅਸੀਂ ਗੋਹਾ ਵੀ ਸਾਂਭਾਂਗੇ, ਤੁਹਾਡਾ ਪਾਣੀ ਵੀ ਸਾਂਭਾਂਗੇ। ਹੁਣ ਤੁਹਾਡੇ ਸਾਹਮਣੇ ਗੋਹਾ ਵੀ ਸਾਡਾ ਗਲੀਆਂ 'ਚ ਸੜਕਾਂ ਤੇ ਪਿਆ ਵਾ ਤੇ ਪਾਣੀ ਵੀ ਸਾਡਾ ਸੜਕਾਂ ਤੇ ਪਿਆ। ਨਾ ਸਾਡੇ ਕੋਲੇ ਤੂੜੀ ਲਾਹਣ ਲਈ ਜਗ੍ਹਾ, ਨਾ ਸਾਡੇ ਕੋਲੇ ਦਾਣਾ ਰੱਖਣ ਲਈ ਜਗ੍ਹਾ, ਨਾ ਅੰਦਰ ਨਾ ਬਾਹਰ। ਠੀਕ ਆ ਜੀ, ਬੰਦੇ ਸਾਡੇ ਲੇਬਰ ਆ, ਤੁਹਾਨੂੰ ਆ ਮੈਂ ਵੀਡੀਓ ਭੇਜਦਾ, ਦੇਖ ਲਓ ਤੁਸੀਂ। ਬੰਦੇ ਵੀ ਪਾਣੀ 'ਚ ਤੁਰੇ ਫਿਰਦੇ ਨੇ ਤੇ ਸਾਡੇ ਪਸ਼ੂ ਵੀ ਪਾਣੀ 'ਚ ਬੈਠੇ ਨੇ।
ਉਹ ਤਾਂ ਪਸ਼ੂ ਤਾਂ ਤੁਹਾਡੇ ਬਿਮਾਰੀਆਂ ਨੇ ਲੈ ਜਾਣੇ ਆ ਤੇ ਮੈਨੂੰ ਲੱਗਦਾ ਲੇਬਰ ਤੁਹਾਡੀ ਆ ਗੰਦਗੀ ਨੇ ਲੈ ਜਾਣੀ।
ਸਰਦੀ ਦਾ ਟਾਈਮ। ਹਾਂਜੀ, ਬਿਲਕੁਲ ਜੀ ਬਿਲਕੁਲ, ਉਹ ਤਾਂ ਹੈਗਾ ਹੀ ਆ, ਸਭ ਨੂੰ ਦਿਖ ਹੀ ਰਿਹਾ, ਸਾਹਮਣੇ ਆ ਸਾਰਾ ਕੁਝ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ। 18,000 ਪਸ਼ੂ ਤੋਂ ਸਿਰਫ 13,000 ਪਸ਼ੂ ਰਹਿ ਗਿਆ ਤਾਜਪੁਰ ਰੋਡ ਡੇਅਰੀ ਕੰਪਲੈਕਸ ਦੇ ਵਿੱਚ। 5000 ਪਸ਼ੂ ਵਿਕ ਚੁੱਕਿਆ ਵਾ। ਠੀਕ ਆ ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗਿਣਤੀ ਘਟਣ ਦੇ ਅਸਾਰ ਨੇ, ਕੋਈ ਵਧੀਆ ਅਸਾਰ ਨਹੀਂ। ਜੇ ਆਪਾਂ ਇਦਾਂ ਹੀ ਪਸ਼ੂ ਪੰਜਾਬ ਚੋਂ ਘਟਾਈ ਜਾਵਾਂਗੇ ਤਾਂ ਆਪਾਂ ਦੁੱਧ ਕਿੱਥੋਂ ਲਵਾਂਗੇ, ਪਿਓਰਟੀ ਕਿੱਥੋਂ ਲਵਾਂਗੇ ਫਿਰ?
ਤੇ ਨਕਲੀ ਦੁੱਧ ਦੀ ਤਾਂ ਵੈਸੇ ਹੀ ਐਡੀ ਸਮੱਸਿਆ ਆ ਰਹੀ।
ਹਾਂਜੀ, ਡਿਮਾਂਡ ਵਧੀ ਜਾ ਰਹੀ ਹੈ ਜੀ। ਨਕਲੀ ਦੁੱਧ ਤਾਂ ਵੱਧ ਤੋਂ ਵੱਧ ਵਿਕਣ ਲੱਗਿਆ ਹੋਇਆ। ਠੀਕ ਆ ਨਾ ਜੀ, ਜਿਹਨੇ ਨਾ ਤੂੜੀ ਪਾਈ, ਨਾ ਪੱਠੇ ਪਾਏ, ਨਾ ਦਾਣਾ ਪਾਇਆ, ਨਾ ਮੱਝ ਨੂੰ ਪਾਣੀ ਪਿਲਾਇਆ, ਨਾ ਨਵਾਇਆ, ਉਹ ਪਾਊਡਰ ਘੋਲਿਆ ਤੇ ਦੁੱਧ ਵੇਚਤਾ।
ਪ੍ਰਧਾਨ ਜੀ, ਉਹ ਪੰਚਾਇਤੀ ਜਗ੍ਹਾ ਉੱਥੇ ਪਈ ਆ, ਇਹ ਮੈਨੂੰ ਤੇਜਿੰਦਰ ਜੀ ਨੇ ਹੀ ਦੱਸਿਆ ਸੀ। ਤੁਸੀਂ ਉਹਨੂੰ ਕਿਉਂ ਨਹੀਂ ਕੰਮ 'ਚ ਲਿਆਂਦੇ? ਆਰਜੀ ਉੱਥੇ ਜਿਹੜਾ ਟੋਇਆ ਉਹ ਬਣਾ ਲਓ, ਕੋਈ ਇਦਾਂ ਦਾ ਕੋਈ ਹੱਲ ਕਰ ਲਓ। ਇਹ ਮੇਰੇ ਖਿਆਲ ਮੈਂ ਭਾਮੀਆਂ ਪਿੰਡ 'ਚ ਦੇਖਿਆ ਸੀਗਾ, ਉੱਥੇ ਇਹ ਹੱਲ ਕੱਢਿਆ ਗਿਆ ਸੀਗਾ।
ਕਿਸ ਵਾਸਤੇ ਜੀ?
ਤੁਸੀਂ ਆ ਪਾਣੀ ਛੱਡਣ ਲਈ ਫਿਲਹਾਲ, ਕਿਉਂਕਿ ਗੋਹਾ ਉੱਤੇ ਵਿੱਚ ਜਾਂਦਾ ਰਹੇ, ਬਾਅਦ ਦੇ ਵਿੱਚ ਪਾਣੀ ਨਿਤਾਰ ਲਓ, ਗੋਹਾ ਬਾਅਦ ਚ ਕਰੇਨਾ ਚਕਾ ਦਿਓ।
ਹਾਂਜੀ, ਉਹ ਤਾਂ ਜੀ ਬਾਬਾ ਜੀ ਤੇ ਕਾਰਪੋਰੇਸ਼ਨ ਨੇ ਦੋ ਤਿੰਨ ਖੂਹ ਬਣਾਏ ਨੇ ਸੰਤ ਸੀਚੇਵਾਲ ਜੀ ਨੇ। ਉੱਥੇ ਗੋਹਾ ਜਾ ਰਿਹਾ ਵਿੱਚ, ਪਾਣੀ ਜਾ ਰਿਹਾ, ਉੱਥੇ ਪਾਣੀ ਨਿੱਤਰਦਾ ਵਾ, ਨਿੱਤਰ ਕੇ ਪਹਿਲੇ ਤੋਂ ਦੂਜੇ ਟੋਏ 'ਚ ਜਾਂਦਾ, ਦੂਜੇ ਤੋਂ ਤੀਜੇ ਖੂਹ 'ਚ ਜਾਂਦਾ। ਉਹ ਤੋਂ ਬਾਅਦ ਉੱਥੇ ਮਸ਼ੀਨ ਪੱਕੀ ਲੱਗੀ ਹੈ ਜਿਹੜੀ ਟਿੱਪਰ ਗੋਹਾ ਭਰਿਆ ਜਾਂਦਾ, ਟਿੱਪਰ ਚੱਕ ਚੱਕ ਭਰ ਭਰ ਕੇ ਲੈ ਕੇ ਜਾ ਰਹੇ ਨੇ ਜੀ।
ਜਦ ਉਹ ਚੱਕ ਸਕਦੇ ਆ ਤਾਂ ਫਿਰ ਇਹ ਕਿਉਂ ਨਹੀਂ? ਇੱਥੇ ਕੀ ਦਿੱਕਤ ਹੈ?
ਦੇਖੋ ਜੀ, ਇਹ ਉਹ ਗੋਹਾ ਤਾਜਪੁਰ ਰੋਡ ਡੇਅਰੀ ਕੰਪਲੈਕਸ ਦਾ ਹੀ ਆ, ਸੀ ਬਲਾਕ ਦਾ ਗੋਹਾ ਵਾ। ਜਿਹੜੇ ਉਹ ਤਿੰਨ ਖੂਹ ਬਣੇ ਆ, ਉਹ ਗੋਹਾ ਪਾਣੀ ਉੱਥੇ ਹੀ ਜਾ ਰਿਹਾ ਵਾ।
ਗੋਹਾ ਤਾਂ ਇੱਥੇ ਦਾ ਹੀ ਹੈ ਨਾ ਜੀ, ਡੈਰੀਆਂ ਦਾ ਹੀ ਹੈ ਨਾ।
ਹਾਂਜੀ, ਡੈਰੀਆਂ ਦਾ, ਬਿਲਕੁਲ ਡੈਰੀਆਂ ਦਾ।
ਤੇ ਫਿਰ ਕੀ ਦਿੱਕਤ ਹੈ? ਇੱਧਰੋਂ ਵੀ ਚੱਲ ਜਾਵੇ, ਇੱਧਰ ਵੀ ਕਰ ਲਓ।
ਦੇਖੋ ਨਾ, ਜਦੋਂ ਹੁਣ ਇੱਕ ਟੈਂਡਰ ਹੀ ਹੋ ਚੁੱਕਿਆ, ਗੋਹਾ ਚੱਕਣ ਦਾ, ਸਰਕਾਰ ਨੇ ਉਹਨਾਂ ਨੂੰ ਪੈਸੇ ਦੇਣੇ ਆ, ਠੀਕ ਆ ਜੀ। ਇੱਕ ਮਹੀਨਾ ਸਵਾ ਮਹੀਨਾ ਹੋ ਗਿਆ, ਉਹਨਾਂ ਦਾ ਫਰਜ਼ ਬਣਦਾ ਨਾ ਗੋਹਾ ਚੱਕਣਾ, ਉਹ ਕਿਉਂ ਨਹੀਂ ਚੱਕ ਰਹੇ ਗੋਹਾ?
ਉਹ ਤਾਂ ਫਿਰ ਦੱਸ ਹੀ ਦਿੱਤਾ ਨਾ ਵੀ ਉਹ ਕਿਉਂ ਨਹੀਂ ਚੱਕ ਰਹੇ। ਤੁਸੀਂ ਥੋੜਾ ਜਿਹਾ ਜੇਬ ਤਾਂ ਭਾਰੀ ਕਰੋ ਨਾ, ਜਾਂ ਤਾਂ ਜੇਬ ਆਪ ਦੀ ਹਲਕੀ ਕਰੋ।
ਹਾਂਜੀ, ਦੇਖੋ ਗੱਲ ਇਹ ਆ, ਸਾਰਾ ਕੁਝ ਸਭ ਨੂੰ ਪਤਾ ਵਾ, ਠੀਕ ਆ ਜੀ। ਮੇਰੀ ਇੱਕ ਹਫ਼ਤਾ ਪਹਿਲਾਂ ਗੱਲ ਹੋਈ ਸੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੋਹਾ ਕਿਉਂ ਨਹੀਂ ਤਾਜਪੁਰੋਂ ਚੱਕਦੇ? ਉਹ ਕਹਿੰਦੇ ਇੱਕ ਹਫ਼ਤਾ ਲੱਗੂਗਾ, ਅਸੀਂ ਹੈਬੋਵਾਲ ਲੱਗੇ ਆ, ਹੈਬੋਵਾਲ ਨੂੰ ਕੰਪਲੀਟ ਕਰਨ ਤੋਂ ਬਾਅਦ ਫੇਰ ਅਸੀਂ ਤਾਜਪੁਰ ਆਵਾਂਗੇ। ਮੈਂ ਉਹਨਾਂ ਨੂੰ ਕਿਹਾ ਵੀ ਹੈਬੋਵਾਲ ਦੇ ਵਿੱਚ ਤਾਂ ਬਾਇਓਗੈਸ ਪਲਾਂਟ ਪਹਿਲਾਂ ਹੀ ਹੈਗਾ, ਉੱਥੇ ਤਾਂ ਇੰਨੀ ਜ਼ਰੂਰਤ ਨਹੀਂ ਸੀ। ਤਾਜਪੁਰ ਰੋਡ ਡੇਅਰੀ ਕੰਪਲੈਕਸ ਦੇ ਵਿੱਚ ਜ਼ਰੂਰਤ ਸੀ, ਜਿੱਥੇ ਬਾਇਓਗੈਸ ਪਲਾਂਟ ਹੀ ਹੈ ਨਹੀਂਗਾ, ਠੀਕ ਹੈ ਨਾ ਜੀ। ਵੀ ਤੁਸੀਂ ਪਹਿਲਾਂ ਇੱਧਰ ਸ਼ੁਰੂ ਕਰਨਾ ਚਾਹੀਦਾ ਸੀ। ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਜੀ ਵੀ ਅਸੀਂ ਪਹਿਲਾਂ ਉੱਧਰ ਕਲੀਅਰ ਕਰਕੇ ਫਿਰ ਇੱਧਰ ਸ਼ੁਰੂ ਕਰਾਂਗੇ।
ਅੱਛਾ ਲਵਲੀ ਪ੍ਰਧਾਨ ਜੀ, ਇਹ ਦੱਸੋ, ਆਪਾਂ ਨੂੰ ਮੇਰੇ ਖਿਆਲ 3-4 ਮਹੀਨੇ ਤਾਂ ਆਪਾਂ ਨੂੰ ਹਰ ਮਹੀਨੇ ਆਪਾਂ ਇਹੀ ਕਹਿ ਰਹੇ ਹਾਂ ਵੀ ਇੱਕ ਹਫ਼ਤੇ ਬਾਅਦ ਇਹ ਹਾਲਾਤ ਸੁਧਰਨਗੇ।
ਹਾਂਜੀ ਹਾਂ, ਬਿਲਕੁਲ।
ਇਦਾਂ ਹੀ ਹੈ।
ਇਹ ਆਪਾਂ ਨੂੰ ਦੇਖੋ, ਜੇ ਕੋਈ ਵੀ ਅਫਸਰ ਆ ਜਾਂ ਕੋਈ ਸਾਡਾ ਨੁਮਾਇੰਦਾ ਵਾ, ਉਹ ਇਹੀ ਕਹਿ ਰਿਹਾ ਬਸ ਇੱਕ ਹਫ਼ਤੇ 'ਚ ਕੰਮ ਸ਼ੁਰੂ ਹੋ ਜਾਣਾ, ਇੱਕ ਹਫ਼ਤੇ 'ਚ ਕੰਮ ਸ਼ੁਰੂ ਹੋ ਜਾਣਾ, ਪਰ ਹੋ ਨਹੀਂ ਆ ਰਿਹਾ। ਹਾਲਾਤ ਤਾਂ ਸਾਡੇ ਮਾੜੇ ਨੇ, ਠੀਕ ਆ ਜੀ। ਤੇ ਮੈਂ ਪਸ਼ੂ ਸਾਡੇ ਆ, ਨੁਕਸਾਨ ਹੋਈ ਜਾ ਰਿਹਾ ਤੇ ਡੇਅਰੀਆਂ ਗਿਰਨ ਦੇ ਅਸਾਰ ਵੀ ਬਣ ਚੁੱਕੇ ਨੇ ਜੇ, ਕਿਉਂਕਿ ਜਦੋਂ ਆਪਾਂ ਇੱਕ ਦੀਵਾਰ ਦੇ ਨਾਲ ਹਰ ਸਮੇਂ ਪਾਣੀ ਲਾ ਕੇ ਖੜਾ ਰਹੂ, ਗਾਰੇ ਦੀਆਂ ਚਣਾਈਆਂ ਨੇ, ਕਿਉਂਕਿ ਉਦੋਂ ਸੀਮਟ ਨਹੀਂ ਸੀ ਮਿਲਦਾ, 82 83 ਦੇ ਵਿੱਚ ਇਹ ਡੇਅਰੀਆਂ ਬਣੀਆਂ ਨੇ, ਠੀਕ ਆ ਜੀ। ਇਸ ਕਰਕੇ ਡੇਅਰੀਆਂ ਗਿਰਨ ਦੇ ਵੀ ਹਾਲਾਤ ਹੋਏ ਹੋਏ ਨੇ, ਠੀਕ ਆ ਜੀ। ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ, ਅਸੀਂ ਸਭ ਨੂੰ ਕਹੀ ਜਾ ਰਹੇ ਹਾਂ ਵੀ ਇਹਦਾ ਜ਼ਿੰਮੇਵਾਰ ਮੈਨੂੰ ਇਹ ਦੱਸ ਦਿਓ ਵੀ ਕੌਣ ਹੋਊਗਾ।
ਅੱਛਾ, ਦਿੱਕਤ ਕਿੰਨੀ ਕੁ ਹੈ ਵੀਰੇ ਜੀ ਇੱਥੇ?
ਵੀਰੇ ਹੱਦ ਨਾਲੋਂ ਵੱਧ ਦਿੱਕਤ ਆ ਜੀ, ਤੁਹਾਡੇ ਸਾਹਮਣੇ ਦੇਖ ਲਓ ਕੀ ਹਾਲ ਕੀਤਾ ਇਹਨਾਂ ਨੇ।
ਸੁਣਵਾਈ ਕੋਈ?
ਕੋਈ ਸੁਣਵਾਈ ਨਹੀਂ ਜੀ, ਹਰੇਕ ਵਾਰੀ ਹਫਤੇ ਦਾ ਟਾਈਮ ਲੈ ਕੇ ਚਲੇ ਜਾਂਦੇ ਘਰ ਨੂੰ।
ਲੇਬਰ ਟਿਕ ਰਹੀ ਹੈ?
ਲੇਬਰ ਚੋਰੀ ਹੋ ਰਹੀ ਮਹਾਰਾਜ, ਕਹਿੰਦੇ ਅਸੀਂ ਕੰਮ ਹੀ ਨਹੀਂ ਕਰਨਾ। ਲੇਬਰ ਜਦੋਂ ਇਹ ਪਾਣੀ 'ਚ ਕਿੰਨੇ ਕੁ ਦਿਨ ਨਿਕਲੂਗੀ? ਸਵੇਰੇ ਸ਼ਾਮੀ ਕਿਹੜਾ ਕੱਪੜੇ ਬਦਲਦਾ?
ਚਲੋ ਤੇਜਿੰਦਰ ਜੀ, ਆਖਰੀ ਸਵਾਲ ਇਹ ਦੱਸੋ, ਰਾਊਂਡ ਟੇਬਲ ਤੇ ਕੀਤੀਆਂ ਹੋਈਆਂ ਮੀਟਿੰਗਾਂ ਕਿਤੇ ਸਿਰੇ ਚੜ੍ਹਦੀਆਂ ਨੇ ਜਾਂ ਫਿਰ ਹਲੇ ਇੱਕ ਹੋਰ ਮੀਟਿੰਗ ਦੀ ਲੋੜ ਹੈ?
ਸਾਨੂੰ ਤਾਂ ਲੱਗਦਾ ਜੀ ਹੁਣ ਸਟਰਗਲ ਦੀ ਲੋੜ ਹੈ।
ਸਹੀ ਹੈ।
ਮੀਟਿੰਗਾਂ ਨਾਲ ਕੁਛ ਨਹੀਂ, ਮੀਟਿੰਗਾਂ ਬੜੇ ਹੱਥ ਪੈਰ ਅਸੀਂ ਜੋੜ ਲਏ, ਹਰ ਅਫਸਰ ਨੂੰ, ਹਰ ਨੁਮਾਇੰਦੇ ਨੂੰ, ਐਮਐਲਏ ਸਾਹਿਬ ਨੂੰ ਵੀ ਚਲੇ ਗਏ, ਕਮਿਸ਼ਨਰ ਸਾਹਿਬ ਨੂੰ ਵੀ ਕਹਿ ਲਿਆ, ਸੰਤ ਸੀਚੇਵਾਲ ਜੀ ਕੋਲ, ਸੀਚੇਵਾਲ ਪਿੰਡ ਵੀ ਅਸੀਂ ਹੋ ਕੇ ਆਏ ਹਾਂ ਪਰਸੋਂ। ਬੇਨਤੀਆਂ ਕਰ ਕਰ ਥੱਕ ਗਏ ਹਾਂ, ਪਰ ਇਹਨਾਂ ਦੇ ਕੋਈ ਅਸਰ ਨਹੀਂ। ਸਾਨੂੰ ਇਹ ਲੱਗਦਾ ਜੀ ਡੈਰੀ ਕੰਪਲੈਕਸ ਦੇ ਵਿੱਚ ਸਮੱਸਿਆ ਨਹੀਂ ਹੈ, ਸਮੱਸਿਆਵਾਂ ਦੇ ਵਿੱਚ ਡੈਰੀ ਕੰਪਲੈਕਸ ਹੈ।
ਫਿਰ ਸੰਘਰਸ਼ ਦਾ ਰਾਹ ਹੋਏਗਾ?
ਬਿਲਕੁਲ ਜੀ, ਬਿਲਕੁਲ ਜ਼ਰੂਰ ਹੋਊਗਾ। ਹੱਲ ਹੀ ਕੋਈ ਨਹੀਂ ਉਸ ਤੋਂ ਸਿਵਾਏ ਹੋਰ ਸਾਡੇ ਕੋਲੇ ਹੱਲ ਕੀ ਹੈ ਜੀ? ਠੀਕ ਆ ਜੀ। ਸਾਰਾ ਤਾਜਪੁਰ ਰੋਡ ਡੇਅਰੀ ਕੰਪਲੈਕਸ ਮਾਲ ਪਸ਼ੂ ਖੋਲ ਕੇ ਉਹ ਕਹਿੰਦੇ ਪਾਣੀ 'ਚ ਬੰਨਣ ਨਾਲੋਂ ਬਾਹਰ ਤਾਜਪੁਰ ਰੋਡ ਤੇ।
ਅੱਛਾ ਪ੍ਰਧਾਨ ਜੀ, ਜੇ ਇੱਕ ਓਪਨ ਡਿਬੇਟ ਹੋ ਜਵੇ ਤੁਹਾਡੇ ਵਿੱਚ ਔਰ ਇਲਾਕਾ ਵਿਧਾਇਕ ਦੇ ਵਿੱਚ, ਤੇਜਿੰਦਰ ਜੀ, ਪਤਾ ਲੱਗ ਜਵੇ ਤੁਸੀਂ ਸਹੀ ਹੋ ਜਾਂ ਫਿਰ ਸਰਕਾਰ ਸਹੀ ਹੈ।
ਹਾਂਜੀ ਰੱਖ ਲਓ ਜੀ, ਜਦੋਂ ਮਰਜ਼ੀ ਟਾਈਮ ਦਿਓ ਅਸੀਂ ਆਵਾਂਗੇ, ਕਿਉਂਕਿ ਅਸੀਂ ਮਹੀਨੇ ਦੇ ਵਿੱਚ ਵਿਧਾਇਕ ਸਾਹਿਬ ਕੋਲੇ ਮਹੀਨੇ 'ਚ 10 ਦਿਨ ਤਾਂ ਅਸੀਂ ਉਹਨਾਂ ਕੋਲੇ ਜਾਂਦੇ ਹਾਂ, ਆਪਣੀ ਅਰਜ਼ ਲੈ ਕੇ ਉਹਨਾਂ ਨੂੰ ਦੱਸਦੇ ਹਾਂ ਵੀ ਸਾਡਾ ਮੁਸ਼ਕਲਾਂ ਦਾ ਹੱਲ ਕਰਵਾਓ।
ਹਾਂ।
ਉਹ ਅੱਗੇ ਕਾਰਪੋਰੇਸ਼ਨ ਨੂੰ ਕਹਿ ਰਹੇ ਨੇ, ਅੱਗੇ ਕਾਰਪੋਰੇਸ਼ਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ।
ਹਾਂ। ਹਾਂ।
ਠੀਕ ਆ ਜੀ, ਇਸ ਕਰਕੇ ਅਸੀਂ ਤਿਆਰ ਹਾਂ, ਜਦੋਂ ਮਰਜ਼ੀ ਟਾਈਮ ਰੱਖ ਕੇ ਸਾਨੂੰ ਸੱਦਿਆ ਜਾਵੇ, ਅਸੀਂ ਜਾ ਕੇ ਆਪਣਾ ਪੱਖ ਦੱਸੀਏ ਉਹਨਾਂ ਨੂੰ।
ਬਿਲਕੁਲ, ਤੁਸੀਂ ਕੀ ਕਹਿੰਦੇ ਹੋ ਤੇਜਿੰਦਰ ਜੀ?
ਬਿਲਕੁਲ ਜੀ, ਹੋਣਾ ਚਾਹੀਦਾ ਹੈ। ਕਾਰਪੋਰੇਸ਼ਨ ਦੇ ਅਫਸਰਾਂ ਨੂੰ ਵੀ ਨਾਲ ਸੱਦਣਾ ਚਾਹੀਦਾ, ਐਮਐਲਏ ਸਾਹਿਬ ਵੀ ਬੈਠਣ। ਅਸੀਂ ਬਿਲਕੁਲ ਬਿਲਕੁਲ ਤਿਆਰ।
ਜਨਤਾ ਤੱਕ ਪਹੁੰਚੇ ਤਾਂ ਸਹੀ ਨਾ, ਕਲੈਰਿਟੀ ਤਾਂ ਹੋਵੇ ਨਾ ਕੌਣ ਸਹੀ ਹੈ।
ਬਿਲਕੁਲ ਜੀ ਬਿਲਕੁਲ, ਸਾਨੂੰ ਜੋ ਕਿਹਾ ਜਾਂਦਾ ਪ੍ਰੈਸ ਦੇ ਸਾਹਮਣੇ ਕਿਹਾ ਜਾਊਗਾ, ਜੋ ਕੁਛ ਹੈ ਸਾਰਾ ਕੁਝ ਕਲੀਅਰ ਹੋਊਗਾ। ਬਿਲਕੁਲ ਜ਼ਰੂਰ ਰੱਖੋ ਜੀ, ਜ਼ਰੂਰ ਚਾਹੀਦਾ।
ਬਿਲਕੁਲ, ਇਸ ਤੋਂ ਪਹਿਲਾਂ ਕਿ ਸੰਘਰਸ਼ ਸ਼ੁਰੂ ਹੋਵੇ ਤਾਂ ਕਿਉਂ ਨਾ ਗੱਲਬਾਤ ਰਾਹੀਂ, ਆਪਸੀ ਰਜ਼ਾਮੰਦੀ ਰਾਹੀਂ ਇਸ ਚੀਜ਼ ਦਾ ਹੱਲ ਕੱਢ ਲਿੱਤਾ ਜਾਵੇ, ਤਾਂ ਜੋ ਨਾ ਤਾਂ ਲੁਧਿਆਣੇ ਦੀ ਜਨਤਾ ਪਰੇਸ਼ਾਨ ਹੋਵੇ ਔਰ ਨਾ ਹੀ ਡੈਰੀ ਵਾਲਿਆਂ ਨੂੰ ਘਾਟਾ ਸਹਿਣਾ ਪਵੇ। ਗੱਲਬਾਤ ਜ਼ਰੂਰ ਕਰਾਂਗੇ ਵਿਧਾਇਕ ਸਾਹਿਬ ਨਾਲ ਕਿ ਆਖਰ ਇਹ ਸਮੱਸਿਆ ਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ, ਕਿਉਂ ਡੈਰੀ ਵਾਲੇ ਇੰਨੇ ਪਰੇਸ਼ਾਨ ਨੇ ਕਿ ਆਪਣੀਆਂ ਡੈਰੀਆਂ ਵੇਚਣ ਤੱਕ ਮਜਬੂਰ ਹੋ ਗਏ। ਔਰ ਉਸ ਤੋਂ ਬਾਅਦ ਕਹਿੰਦੇ ਆ ਕਿ ਜਦੋਂ ਰਿਜ਼ਕ ਜਾਵੇ ਤਾਂ ਸੰਘਰਸ਼ ਦਾ ਰਾਹ ਅਪਣਾਉਣਾ ਪੈ ਜਾਂਦਾ ਹੈ। ਇਹ ਨਾ ਹੋਵੇ ਕਿ ਡੈਰੀ ਕੰਪਲੈਕਸ ਧਰਨੇ ਲਗਾਉਂਦਾ ਹੋਇਆ ਨਜ਼ਰ ਆਵੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.